ਕਿੱਦਾਂ ਮਿੱਤਰੋ, lok viwhaar ਕਿਤਾਬ dale carnegie ਵੱਲੋਂ ਲਿਖੀ ਗਈ ਹੈ। ਉਣਾਸਠ ਪੰਨੇ ਤੇ ਲਿਖਿਆ ਗਿਆ ਹੈ ਕਿ ਜਦੋਂ ਅਸੀਂ ਕਿਸੇ ਨਿਸ਼ਚਿਤ ਸਮੱਸਿਆ ਵਿੱਚ ਬਾਰੇ ਨਹੀਂ ਸੋਚ ਰਹੇ ਹੁੰਦੇ ਤਾਂ ਆਪਣੇ ਖਾਲੀ ਸਮੇਂ ਦੇ ਪਚਾਨਵੇਂ ਪਰਸੈਂਟ ਵਕਤ ਵਿੱਚ ਅਸੀਂ ਆਪਣੇ ਆਪ ਬਾਰੇ ਸੋਚ ਰਹੇ ਹੁੰਦੇ ਹਾਂ। ਸੋ ਇੱਕ ਇਮੈਜੀਨੇਸ਼ਨ ਆ ਗੱਲ ਜਿਹੜੀ ਹੈਗੀ ਹੈ, ਤੇ ਬਾਕੀ ਕੀ ਉਹਦੇ ਵਿੱਚ ਤੱਥ ਵੀ ਕੱਢਿਆ ਹੋਏ। ਅੱਗੇ ਕਹਿੰਦੇ ਆ ਕਿ ਜੇਕਰ ਅਸੀਂ ਆਪਣੇ ਬਾਰੇ ਸੋਚਣਾ ਥੋੜ੍ਹਾ ਘੱਟ ਕਰ ਦਈਏ ਤਾਂ ਦੂਜੇ ਵਿਅਕਤੀ ਦੀ ਚੰਗਿਆਈ ਬਾਰੇ ਸੋਚਣ ਲੱਗ ਜਾਈਏ ਤਾਂ ਸਾਨੂੰ ਚਾਪਲੂਸੀ ਦੀ ਲੋੜ ਹੀ ਨਹੀਂ ਪਵੇਗੀ, ਜਿਸ ਨੂੰ ਪਹਿਲਾਂ ਹੀ ਨਜ਼ਰ ਅੰਦਰ ਅਕਸਰ ਮੂੰਹ ਵਿੱਚੋਂ ਕੱਢਣ ਦੀ ਵੀ ਤੋਂ ਵੀ ਪਹਿਲਾਂ ਪਛਾਣਿਆ ਜਾ ਸਕਦਾ ਹੈ ਅਤੇ ਜਿਹੜੀ ਬਹੁਤ ਹੀ ਸਵੱਲੀ ਤੇ ਝੂਠੀ ਲੱਗਦੀ ਹੈ। ਤਾਂ ਸਿੰਪਲ ਜਿਹੀਆਂ ਲਾਈਨਾਂ, ਸੁਣੋਗੇ ਤਾਂ ਸਿੰਪਲ ਹੈ, ਸਮਝੋਗੇ ਤਾਂ ਬਹੁਤ ਹੀ ਡੂੰਘੀਆਂ ਲਾਈਨਾਂ ਹੁੰਦੀਆਂ। ਤੇ ਸਮਝਣੀ ਕਿ ਸੁਣਨੀ ਹੁਣ ਤੁਹਾਡੇ ਤੇ ਡਿਪੈਂਡ, ਸੁਣ ਤੁਸੀਂ ਲਈ, ਸਮਝ ਤੁਸੀਂ ਲਿਓ। ਅਗਰ ਸਿਆਣੇ ਹੋ, ਸਿਆਣੇ ਤੁਸੀਂ ਹੋਵੋਗੇ। ਮੈਂ ਮਿਲਦਾ ਤੁਹਾਨੂੰ, ਅਗਲੀ series ਚੱਲਦੀ ਰਹੂਗੀ ਇਸ ਕਿਤਾਬ ਦੀ। ਚੰਗਾ ਫਿਰ ਦੋਸਤੋ, ਅਗਲੀ ਵੀਡੀਓ ਤੇ ਥੱਲੇ ਲਿੰਕ ਸ਼ੋ ਹੁੰਦਾ ਨਾ, ਮੈਂ ਤੁਹਾਨੂੰ ਮਿਲਦਾ ਉਸੇ ਵੀਡੀਓ ਵਿੱਚ। ਚੰਗਾ ਫਿਰ, ਸਤਿ ਸ੍ਰੀ ਅਕਾਲ ਜੀ।